ਉਹਨਾਂ ਨੇ ਕੀ ਕੀਤਾ? ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਜਿਹੜੇ ਪੱਚੀ ਜਰਨੈਲ ਸੀ ਨਾ, ਉਹਦੇ ਸਿਰ ਕੱਢਵੇਂ ਜਰਨੈਲ, ਉਹਨਾਂ ਪੱਚੀਆਂ ਦੇ ਸਿਰ ਵੱਢੇ ਔਰ ਸਿਰ ਵੱਢ ਕੇ ਨੇਜੇ ਤੇ ਟੰਗ ਕੇ ਨਾ, ਜਿੱਥੇ ਬੰਦਾ ਸਿੰਘ ਬਹਾਦਰ ਬੈਠੇ ਸੀ ਨਾ, ਉਹਦੇ ਆਲੇ ਦੁਆਲੇ ਉਹ ਨੇਜਿਆਂ ਤੇ ਲੈ ਕੇ, ਉਹ ਬੰਦਾ ਸਿੰਘ ਬਹਾਦਰ ਨੇ ਉਹਨਾਂ ਨੂੰ ਦੇਖ ਕੇ ਅੱਖਾਂ ਬੰਦ ਕਰ ਲਈ। ਜਲਾਦਾਂ ਨੇ ਹੱਸਣਾ, ਮਖੌਲ ਉਡਾਉਣਾ ਸ਼ੁਰੂ ਕਰਤਾ। ਕਹਿੰਦੇ, ਬੰਦਾ ਸਿੰਘ ਬਹਾਦਰ, ਵੇਖਿਆ ਮੌਤ ਕਿੰਨੀ ਖਤਰਨਾਕ ਹੁੰਦੀ? ਅਜੇ ਤੇ ਅਸੀਂ ਤੈਨੂੰ ਹੱਥ ਵੀ ਨਹੀਂ ਲਾਇਆ, ਅਜੇ ਤੇ ਕੇਵਲ ਤੇਰੇ ਨਾਲ ਦੇ ਸਿੰਘਾਂ ਦੇ ਸਿਰ ਵੱਢੇ ਤੇ ਤੇਰਾ ਮਨ ਡੋਲ ਗਿਆ, ਤੂੰ ਅੱਖਾਂ ਬੰਦ ਕਰਤੀਆਂ। ਉਹ ਕਹਿੰਦਾ, ਜੀ ਮੈਂ ਅੱਖਾਂ ਇਸ ਕਰਕੇ ਨਹੀਂ ਬੰਦ ਕੀਤੀਆਂ, ਮੈਂ ਡਰ ਕੇ ਨਹੀਂ ਅੱਖਾਂ ਬੰਦ ਕੀਤੀਆਂ। ਕਹਿੰਦੇ, ਫਿਰ ਕਿਉਂ ਅੱਖਾਂ ਬੰਦ ਕੀਤੀਆਂ? ਕਹਿੰਦੇ, ਮੈਂ ਅੱਖਾਂ ਬੰਦ ਕਰਕੇ ਗੁਰੂ ਗੋਬਿੰਦ ਸਿੰਘ ਦੇ ਨਾਲ ਗਿਲਾ ਕਰ ਰਿਹਾ। ਐ ਗੁਰੂ ਕਲਗੀਧਰ ਪਾਤਸ਼ਾਹ, ਆ ਜਿਹੜੇ ਪੱਚੀ ਸਿੰਘਾਂ ਦੇ ਸਿਰ ਇਸ ਵਕਤ ਨੇਜਿਆਂ 'ਚ ਨੇ, ਇਹ ਸਾਰੇ ਮੇਰੇ ਤੋਂ ਬਾਅਦ ਤੇਰੇ ਧਰਮ ਯੁੱਧ ਵਿੱਚ ਆਏ ਸੀ, ਮੈਂ ਪਹਿਲਾਂ ਆਇਆ ਸੀ। ਜੇ ਮੇਰੇ ਤੋਂ ਬਾਅਦ 'ਚ ਆਏ ਸੀ ਤੇ ਮੇਰੇ ਤੋਂ ਪਹਿਲਾਂ ਤੇਰੀ ਗੋਦੀ ਵਿੱਚ ਕਿਵੇਂ ਚਲੇ ਗਏ ਨੇ? ਇਹਨਾਂ ਤੋਂ ਪਹਿਲਾਂ ਮੈਂ ਤੇਰੀ ਗੋਦੀ ਵਿੱਚ ਜਾਣਾ ਚਾਹੀਦਾ ਸੀ। ਕਹਿੰਦੇ ਜਦੋਂ ਇੰਨੀ ਗੱਲ ਸੁਣੀ ਨਾ, ਗੁੱਸੇ ਵਿੱਚ ਆ ਕੇ ਉਹਨਾਂ ਨੇ ਬਾਬਾ ਅਜੇ ਸਿੰਘ ਨੂੰ ਘਸੀਟ ਕੇ ਬੰਦਾ ਸਿੰਘ ਬਹਾਦਰ ਦੀ ਗੋਦੀ 'ਚ ਰੱਖਿਆ ਔਰ ਹੱਥ 'ਚ ਖੰਜਰ ਫੜਕਾ ਕੇ ਕਿਹਾ, ਇਹਦਾ ਕਲੇਜਾ ਕੱਢ ਕੇ ਸਾਡੇ ਹੱਥ ਵਿੱਚ ਰੱਖ। ਉਹਨੇ ਇੱਕ ਗੱਲ ਕਹੀ, ਕਹਿੰਦੇ, ਜਿਸ ਗੁਰੂ ਦਾ ਮੈਂ ਸਿੱਖ ਹਾਂ ਨਾ, ਉਹਨੇ ਕਿਹਾ ਸੀ ਮਜ਼ਲੂਮ ਔਰ ਮਾਸੂਮ ਤੇ ਜ਼ੁਲਮ ਨਹੀਂ ਕਰਨਾ, ਇਹ ਤੇ ਮੇਰੀ ਗੋਦੀ 'ਚ ਮੇਰਾ ਬੇਟਾ ਹੈ। ਚੇਤੇ ਰੱਖੀਂ, ਜੇ ਮੇਰੀ ਗੋਦੀ 'ਚ ਤੇਰਾ ਬੇਟਾ ਹੁੰਦਾ ਨਾ, ਮੈਂ ਤੇਰੇ ਬੇਟੇ ਨਾਲ ਵੀ ਇਦਾਂ ਨਹੀਂ ਸੀ ਕਰਨਾ। ਮੇਰੇ ਗੁਰੂ ਨੇ ਇਦਾਂ ਦੀ ਤਾਲੀਮ ਨਹੀਂ ਦਿੱਤੀ। ਇਹ ਕੌਮ ਦਾ ਪਹਿਲਾ ਜਰਨੈਲ ਹੈ ਜੀ, ਜਿਹਦੇ ਪੁੱਤਰ ਦੇ ਛਾਤੀ ਨੂੰ ਚੀਰ ਕੇ ਉਹਦਾ ਧੜਕਦਾ ਹੋਇਆ ਦਿਲ ਕੱਢ ਕੇ ਉਹਦੇ ਮੂੰਹ ਦੇ ਵਿੱਚ ਪਾਇਆ ਗਿਆ। ਔਰ ਜਦੋਂ ਉਹਦੇ ਮੂੰਹ ਦੇ ਵਿੱਚ ਪਾਇਆ ਗਿਆ ਨਾ, ਉਹਦੇ ਪੁੱਤਰ ਦੇ ਟੋਟੇ ਟੋਟੇ ਕਰਕੇ ਉਹਦੇ ਗਲ 'ਚ ਪਾਏ ਗਏ, ਉਹਦੇ ਆਂਦਰਾਂ ਦੇ ਹਾਰ, ਉਹਦੇ ਪੁੱਤਰ ਦਾ ਸਿਰ ਵੱਢ ਕੇ ਉਹਦੀ ਝੋਲੀ 'ਚ ਰੱਖਤਾ। ਔਰ ਜਦੋਂ ਆਪਣੇ ਪੁੱਤਰ ਦਾ ਸਿਰ ਉਹਦੀ ਝੋਲੀ 'ਚ ਹੈ ਨਾ, ਅਸੀਂ ਸਾਰੇ ਬੱਚਿਆਂ ਵਾਲੇ ਹਾਂ, ਸਾਡੇ ਬੱਚੇ ਦੀ ਉਂਗਲ ਵੱਢ ਕੇ ਕੋਈ ਸਾਡੀ ਝੋਲੀ 'ਚ ਪਾਏ, ਜਰਾ ਅਨੁਮਾਨ ਲਾਇਓ ਸਾਡੇ ਤੇ ਕੀ ਬੀਤਦੀ ਹੈ। ਪਰ ਇਹ ਉਹ ਬਾਪ ਹੈ ਜਿਹਦੀ ਝੋਲੀ 'ਚ ਉਹਦੇ ਪੁੱਤਰ ਦਾ ਸਿਰ ਪਿਆ ਔਰ ਬਾਪ ਦੀਆਂ ਅੱਖਾਂ ਬੰਦ ਨੇ। ਜਦੋਂ ਬਾਪ ਨੇ ਅੱਖਾਂ ਬੰਦ ਕੀਤੀਆਂ ਨਾ, ਤੇ ਨਾਲ ਵਾਲੇ ਖੁਸ਼ ਹੋ ਗਏ, ਕਹਿੰਦੇ ਵੀ ਹੁਣ ਤੇ ਬੰਦਾ ਸਿੰਘ ਇੱਕ ਵਾਰ ਤੇ ਆਪਣੀ ਜ਼ੁਬਾਨੋਂ ਕਹਿ ਮੈਂ ਡੋਲ ਗਿਆ। ਬਈ ਹੁਣ ਤੇ ਤੂੰ ਡੋਲ ਗਿਆ, ਤੇਰੇ ਗੋਦੀ 'ਚ ਤੇਰੇ ਪੁੱਤਰ ਦਾ ਸਿਰ ਹੈ ਤੇ ਤੇਰੀਆਂ ਅੱਖਾਂ ਬੰਦ ਨੇ, ਤੂੰ ਡਰ ਗਿਆ, ਬੋਲ। ਉਹ ਕਹਿੰਦਾ, ਮੈਂ ਅਜੇ ਵੀ ਨਹੀਂ ਡਰਿਆ। ਤੇ ਕਹਿੰਦੇ, ਅੱਖਾਂ ਕਿਉਂ ਬੰਦ ਕੀਤੀਆਂ ਨਹੀਂ? ਪਹਿਲਾਂ ਤੂੰ ਕਹਿੰਦਾ ਸੀ ਅੱਖਾਂ ਬੰਦ ਕੇ ਗੁਰੂ ਗੋਬਿੰਦ ਸਿੰਘ ਨਾਲ ਗਿਲਾ ਕਰ ਰਿਹਾ, ਹੁਣ ਕਿਉਂ ਅੱਖਾਂ ਬੰਦ ਕੀਤੀਆਂ ਨਹੀਂ? ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਜਵਾਬ ਸੀ, ਕਹਿੰਦਾ, ਮੈਂ ਹੁਣ ਅੱਖਾਂ ਬੰਦ ਕਰਕੇ ਗੁਰੂ ਗੋਬਿੰਦ ਸਿੰਘ ਦਾ ਸ਼ੁਕਰਾਨਾ ਕਰ ਰਿਹਾ। ਐ ਕਲਗੀਧਰ ਪਾਤਸ਼ਾਹ, ਤੁਸੀਂ ਸਾਡੀ ਝੋਲੀ 'ਚ ਆਪਣੇ ਚਾਰ ਪੁੱਤਰਾਂ ਦੇ ਸਿਰ ਪਾਏ ਸੀ। ਮੈਂ ਤੇਰਾ ਗਰੀਬ ਸਿੱਖ ਚਾਰ ਪੁੱਤਰ ਤਾਂ ਨਹੀਂ ਦੇ ਸਕਿਆ, ਪਰ ਆਪਣੀ ਝੋਲੀ 'ਚ ਆਪਣੇ ਪੁੱਤਰ ਦਾ ਸਿਰ ਰੱਖ ਕੇ ਆਪ ਤੇਰੀ ਝੋਲੀ ਦੇ ਵਿੱਚ ਆ ਰਿਹਾ।
ਬੋਲੇ ਸੋ ਨਿਹਾਲ।